ਸਤਿ ਸ਼੍ਰੀ ਅਕਾਲ ਦੋਸਤੋ, ਆਜੋ ਤੁਹਾਨੂੰ ਮਿਲਾਈਏ ਢਿਲਵਾਂ ਅਰੋੜਾ ਬੇਕਰੀ ਤੇ। ਮੁੰਡੇ ਮਿਹਨਤੀ ਲੱਗੇ ਹੋਏ ਆ। ਇੱਧਰ ਵੇਖੋ ਕਿੱਦਾਂ ਬਰਗਰ ਤਿਆਰ ਹੁੰਦੇ ਇੱਥੇ, ਡਬਲ ਰੋਟੀਆਂ ਜਿਹੜੀਆਂ ਤੁਸੀਂ ਬੜੇ ਸ਼ੌਂਕ ਨਾਲ ਖਾਂਦੇ ਆ। ਆਹ ਵੇਖ ਲਓ ਕਿੰਨੀ ਮਿਹਨਤ ਲੱਗਦੀ ਹੈ ਇੱਥੇ। ਕਰੋੜਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ। ਵੇਖੋ, ਵੇਖੋ ਮੁੰਡੇ ਲੱਗੇ ਹੋਏ ਆ ਬਣਾਉਣ। ਇਹਦੇ ਵਿੱਚ ਆਟਾ ਬਣਦਾ। ਆਹ ਵੇਖੋ ਮੁੰਡਾ ਇੱਕ ਇੱਧਰ ਲੱਗਾ ਹੋਇਆ। ਡਬਲ ਰੋਟੀਆਂ ਨੇ ਕੱਟ ਕੱਟ ਕੇ ਬਣਾ ਬਣਾ ਕੇ ਸਿੱਟਣੀਆਂ। ਵੇਖ ਲਓ ਸਾਰੇ ਆ ਰੈਕ, ਉਹ ਮਸ਼ੀਨ ਦੇ ਵਿੱਚ ਹੀ ਜਾਣੇ ਸਾਰੇ। ਵੇਖ ਲਓ ਕਿੱਦਾਂ ਚੱਲਣ ਡਈ ਮਸ਼ੀਨ। ਵੇਖ ਲਓ, ਨਿਕਲ ਆਈਆਂ ਬਾਹਰ ਬਣ ਕੇ। ਵੇਖੋ। ਐਨ ਤਿਆਰ ਬਰ ਤਿਆਰ ਆ। ਬਸ ਤੁਸੀਂ ਖਾਣੀਆਂ ਹੀ ਆ ਹੁਣ। ਕਰੋ ਚੈੱਕ ਯਾਰ, ਕੁਆਲਿਟੀ ਚੈੱਕ ਕਰੋ ਮੁੰਡਿਆਂ ਦੇ ਹੱਥਾਂ ਦੀ ਕਾਰੀਗਰੀ। ਇਹ ਸਾਡਾ ਬੰਦਾ ਸੁੱਖਾ, ਰੇਡਰ ਸੁੱਖਾ ਏ।